ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਦੇ ਹਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਨਵੇਂ ਸਿਰੇ ਤੇ ਨਵੀਆਂ ਗੱਲਾਂ ਬਾਤਾਂ ਕਰਾਂਗੇ। ਅੱਜ ਅਸੀਂ ਜਾਵਾਂਗੇ, ਸਾਡੇ ਘਰ ਦੇ ਵਿੱਚ ਲੱਗੇ ਹੋਏ ਨੇ ਮਿਸਤਰੀ। ਪਹਿਲਾਂ ਤੁਹਾਨੂੰ ਦਿਖਾਏ ਨਹੀਂ ਸੀਗੇ ਕਦੇ ਵੀ ਆਪਾਂ ਨੇ ਮਕਾਨ ਨਵਾਂ ਬਣਾਇਆ ਹੈਗਾ, ਤੇ ਯਾਰ ਮਿੱਤਰ ਕਹਿੰਦੇ ਚਲੋ ਵੀ ਕਦੇ ਇਹ ਵੀ ਦਿਖਾਓ ਵੀ ਘਰ ਦੇ ਵਿੱਚ ਕੰਮ ਚੱਲਦਾ। ਤੇ ਹੁਣ ਅਸੀਂ ਲੈ ਕੇ ਆਵਾਂਗੇ ਲੌਕਟ, ਥੋੜ੍ਹਾ ਜਿਹਾ ਵਿਹੜਾ ਹੈਗਾ ਉਹਦੇ ਲਈ। ਚੱਲਦੇ ਹਾਂ ਫਿਰ, ਕਰਦੇ ਹਾਂ ਗੱਡੀ ਸਟਾਰਟ। ਦੇਖੋ ਅੱਗੇ ਅੱਗੇ ਕਿਵੇਂ ਗੱਲਾਂ ਬਾਤਾਂ ਹੁੰਦੀਆਂ ਨੇ। ਹਾਂਜੀ ਵੀਰ ਜੀ, ਕਰ ਲਈ ਗੱਡੀ ਸਟਾਰਟ, ਗੱਡੀ 'ਚ ਬੈਠ ਗਏ ਹਾਂ। ਨਾਲ ਸਾਡੇ ਠੇਕੇਦਾਰ ਸਾਹਿਬ ਬੈਠ ਗਏ ਨੇ। ਚੱਲੇ ਆਂ ਲੌਕਟ ਲੈਣ। ਠੇਕੇਦਾਰ ਸਾਹਿਬ, ਕਰੋ ਸੰਗਤ ਨਾਲ ਗੱਲਬਾਤ।
ਤੁਸੀਂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ। ਲਓ ਜੀ, ਅੱਜ ਧੁੰਦ ਪੂਰੇ ਜ਼ੋਰਾਂ ਤੇ ਹੈ। 10 ਵੱਜ ਗਏ ਨੇ, ਧੁੰਦ ਦਾ ਕੋਈ ਨਾਂ ਦਾ ਤੇ ਨਹੀਂ ਉਤਰਦਾ। ਠੰਡ ਨੇ ਵੀ ਕਰਾਈ ਵੀ ਬਸ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਲੌਕਟ ਜੌੜੇ ਪੁਲ ਜੀ, ਸਰਦਾਰ ਇੰਟਰਲੌਕ। ਦੇਖਦੇ ਆ ਕਿਹੋ ਜਿਹੀ ਟਾਇਲ ਲੈਣੀ ਆ ਠੇਕੇਦਾਰ ਸਾਹਿਬ ਨੇ। ਇਹ ਹੈ ਇੰਟਰਲੌਕ, ਇੱਧਰ ਹੋ ਰਿਹਾ ਤਿਆਰ ਜੀ। ਲਓ ਜੀ, ਪਹੁੰਚ ਗਏ ਦਫ਼ਤਰ 'ਚ।
400 ਫੁੱਟ ਦੀ ਜੈਬਰਾ ਪਈ ਆ।
ਠੇਕੇਦਾਰ ਸਾਹਿਬ ਸਾਡੇ ਦੇਖ ਰਹੇ ਨੇ ਜੈਬਰਾ ਲੌਕਟ, ਦੋ ਸ਼ੇਡ ਪਾਵਾਂਗੇ, ਵਾਈਟ ਤੇ ਰੈੱਡ।
80 ਫੁੱਟ ਦੀ।
ਲਓ ਜੀ ਵੀਰੋ, ਇੱਥੇ ਨਹੀਂ ਬਣਿਆ ਸਾਡਾ ਲੌਕਟ ਦਾ ਕੰਮ, ਇੱਥੇ ਕਰਕੇ ਮਨ੍ਹਾ, ਇੱਟ ਤਿਆਰ ਨਹੀਂ ਹੈਗੀ। ਹੁਣ ਚੱਲੇ ਅਸੀਂ ਮੰਡੀਆਂ, ਮੰਡੀਆਂ ਜਾ ਕੇ ਦੇਖਦੇ ਹਾਂ ਵੀ ਮਿਲਦੀ ਹੈ ਕਿ ਨਹੀਂ ਮਿਲਦੀ। ਦੇਖੋ ਫਿਰ ਕੀ ਬਣਦਾ ਸਾਡਾ। ਲਓ ਵੀ ਸੱਜਣੋ, ਲੌਕਟ ਨਹੀਂ ਸਾਨੂੰ ਮਿਲੀ। ਇਹ ਗਿਆ 5-4 ਦਿਨਾਂ ਦੇ ਕੰਮ ਲੌਕਟ ਦਾ। ਤੇ ਹੁਣ ਜਾਂਦੇ ਹਾਂ ਅਮਲੋਹ ਨੂੰ। ਠੇਕੇਦਾਰ ਸਾਹਿਬ ਸਾਡੇ ਘਰੇ ਕੰਮ ਕਰਨਗੇ।
ਹਾਂਜੀ ਸੱਜਣੋ, ਚੱਲਦੇ ਆਂ ਬਿੰਦਰ ਕੋਲੇ ਸੈਨਪੁਰੇ ਨੂੰ, ਉਹਨੂੰ ਲੈਂਦੇ ਆਂ ਨਾਲ, ਫੇਰ ਚੱਲਾਂਗੇ ਅਮਲੋਹ ਨੂੰ। ਅਮਲੋਹ ਮਿਲਣਾ ਬੰਦੇ ਨੂੰ, ਉਹਨੂੰ ਮਿਲ ਕੇ ਕਰਕੇ ਗੱਲਬਾਤ, ਬਸ ਘੰਟੇ ਦਾ ਕੰਮ, ਉੱਥੇ ਬੰਦੇ ਨੂੰ ਮਿਲ ਕੇ ਆ ਜਾਵਾਂਗੇ ਵਾਪਸ। ਫੇਰ ਜਾਵਾਂਗੇ ਮਲੇਰਕੋਟਲੇ ਜਾਵਾਂਗੇ, ਦੇਖਦੇ ਹਾਂ ਉੱਥੇ ਇੱਕ ਦੋ ਕੰਮ ਨੇ ਬੈਂਕ ਦੇ, ਉਹ ਕਰਾਂਗੇ। ਲਓ ਜੀ ਸੱਜਣ ਜੀ, ਸਾਹਮਣੇ ਬਾਈ ਬਿੰਦਰ ਬਾਹਰ ਹੀ ਖੜਾ ਘਰੋਂ। ਆ ਗਿਆ ਬਾਈ ਬਿੰਦਰ। ਕੀ ਹਾਲ ਹੈ ਵੀਰ ਦੇ?
ਕੀ ਹਾਲ ਆ ਵੀਰ?
ਹੋਰ ਠੀਕ ਠਾਕ?
ਹੋਰ ਕਿਵੇਂ ਹੋ? ਠੀਕ ਠਾਕ, ਬਹੁਤ ਵਧੀਆ।
ਬਹੁਤ ਵਧੀਆ ਵੀਰੇ।
ਤਾਂ 15 ਮਿੰਟ ਉੱਪਰ।
ਮੈਂ ਨਾ ਅਸਲ ਮੇਂ ਲੌਕਟ ਪਹਿਲਾਂ ਦੇਖਣੋਂ ਜੌੜੇ ਪੁਲ ਚਲੇ ਗਏ, ਜੌੜੇ ਪੁਲ ਨੇ ਜਵਾਬ ਦਿੱਤਾ। ਫਿਰ ਮੰਡੀਆਂ, ਰਾੜਮਾ।
ਰੁੜਕੀ ਵਾਲੇ ਕਹਿੰਦੇ?
ਰੁੜਕੀ ਉਹਦਾ ਬੰਦ ਕਰ ਗਿਆ।
ਅੱਛਾ।
ਹਾਂ, ਉਹਦਾ ਬੰਦ ਕਰ ਗਿਆ।
ਹੈਗਾ ਤਾਂ ਹੈਗਾ ਸੀ ਨਾ।
ਹੈਗਾ ਸੀਗਾ, ਉਹਦਾ ਬੰਦ ਕਰ ਗਿਆ। ਉਹ ਜਿਹਤੋਂ ਮੋਟਰਸਾਈਕਲ ਲਿੱਤਾ ਸੀ ਕੈਪਟਨ ਤੋਂ ਆਪਾਂ ਨੇ, ਉਹਦੇ ਕੰਮ ਸੀਗਾ ਉਹ।
ਨਾ, ਉਹਦਾ ਨਹੀਂ।
ਪਤਾ ਨਹੀਂ।
ਬੰਦਾ ਤਾਂ ਹੋਰ ਤੇ, ਉਹ ਤਾਂ ਨਿੱਕੇ ਦਿਹਾੜੀ ਤੇ ਯਾਰ।
ਪਤਾ ਨਹੀਂ ਉਹਦਾ, ਉੱਥੇ ਜਿਹੜੇ ਪੁੱਛਿਆ ਤੇਰੇ ਇੱਥੇ ਉਹਦੇ ਸੀ, ਮੈਂ ਤਾਂ ਐਂ ਲੱਗੇ ਉਹਦੇ ਕਿਤੇ।
ਨਿੱਕੇ ਦਿਹਾੜੀ ਤੇ।
ਠੀਕ।
ਸਾਨੂੰ ਲੁਧਿਆਣੇ ਮਿਲਿਆ ਸੀ ਉਹਨੇ, ਜਦੋਂ ਮਤਲਬ ਇਹ ਸ਼ੁਰੂ ਕਰਿਆ ਸੀ ਕੰਮ।
ਅੱਛਾ, ਅੱਛਾ।
ਤਰੀਕ ਤੇ ਉਹ ਕਹਿੰਦਾ ਵੀਰੇ ਆਪਾਂ ਕਰਨਾ।
ਬੰਦ ਕਰ।
ਦਵਾਈ ਵੀ ਹੈ ਤੇ ਉਹਦਾ 15,000 ਇੱਟ।
ਹਾਂ, ਬੰਦ ਕਰ ਗਿਆ। ਚਲੋ, ਮਿਲਦੇ ਆ ਜੀ ਗਾਹਾਂ, ਕਰਦੇ ਆ ਫਿਰ, ਵੇਖਦੇ ਆ ਗੱਲਬਾਤ। ਲਓ ਜੀ ਸੱਜਣ ਜੀ, ਪਹੁੰਚ ਚੁੱਕੇ ਹਾਂ ਅਮਲੋਹ। ਉਹਦੇ ਵਿੱਚ ਹੋ ਚੁੱਕੇ ਐਂਟਰ। ਇਹ ਆਲੂਆਂ ਦਾ ਸ਼ਹਿਰ। ਕਿਉਂ ਬਾਈ?
ਆਲੂ ਆਉਣ ਲੱਗ ਗਏ ਸਮਝ।
ਹਾਂ।
ਅਮਲੋਹ ਏਰੀਏ ਚ ਵੜ ਗਏ।
ਅਮਲੋਹ ਏਰੀਏ ਚ ਵੜ ਗਏ। ਇੱਧਰ ਸਾਲਾ ਆਲੂ ਬਾਹਲਾ ਨਜਾਇਜ਼ ਆ, ਆਲੂ, ਸੂਰਜਮੁਖੀ, ਮੱਕੀ, ਹੈ ਨਾ?
ਫਿਰ ਆਲੂ ਨਾਲੇ ਸੂਰਜਮੁਖੀ ਲੱਗੂ ਜਾਂ ਮੱਕੀ।
ਹਾਂ, ਹੁਣ ਤਾਂ ਲੋਕ ਆਪਣੇ ਕੰਨੀ ਵੀ ਲੱਗ ਗਏ ਲਾਉਣ ਆਲੂ।
ਪਈ ਜਾਂਦਾ ਫਰਕ।
ਹਾਂ, ਹਾਂ, ਫਰਕ ਪੈਣਾ ਹੀ ਆ ਟਾਈਮ ਹਾਂ।
ਨਾਲ। ਲਾਈ ਜਾਂਦੀ ਆ। ਕਿੱਥੇ ਯਾਰ ਦੋ
ਪਤਾ ਹੀ ਆ ਵੀ ਹਾਂ ਵੀ ਕਰਨੀ ਯਾਰ, ਵੀ ਜਿਹਨੇ ਖੇਤੀ ਕਰਨੀ ਉਹਨੂੰ ਪਤਾ ਵੀ ਕਰਨੀ ਆ ਖੇਤੀ ਹੁਆ।
ਨਹੀਂ, ਨਾਲੇ ਕਿੱਥੇ ਫਸਲਾਂ ਦੋ, ਕਿੱਥੇ ਤਿੰਨ।
ਕਿੱਥੇ ਤਿੰਨ। ਲਓ ਜੀ, ਸਾਹਮਣੇ ਆ ਗਿਆ ਅਮਲੋਹ ਦਾ ਗੁਰੂ ਘਰ। ਬਾਜ਼ਾਰ ਬਾਈ ਵਧੀਆ ਬਾਜ਼ਾਰ ਹੈ ਅਮਲੋਹ ਦਾ ਵੀ।
ਪੁਰਾਣਾ।
ਹਾਂ, ਪੁਰਾਣਾ ਉਵੇਂ ਬਣਿਆ ਪਿਆ। ਇੱਧਰ ਅਮਲੋਹ ਦਾ ਥਾਣਾ, ਇੱਧਰਲੀ ਸਾਈਡ ਖੱਬੇ ਹੱਥ, ਸੱਜੇ ਹੱਥ ਹੈਗਾ ਤਹਿਸੀਲ।
ਇੱਧਰ ਮਿਲਣਾ ਤਹਿਸੀਲ ਦੇ ਵਿੱਚ ਵਕੀਲ ਨੂੰ ਮਿਲਣਾ ਗਾ। ਉਹ ਸਾਹਮਣੇ ਆ ਗਈ ਤਹਿਸੀਲ ਜੀ, ਕਚਹਿਰੀਆਂ, ਅਮਲੋਹ ਦੀਆਂ ਕਚਹਿਰੀਆਂ ਆ ਗਈਆਂ, ਅਮਲੋਹ ਦੀਆਂ ਕਚਹਿਰੀਆਂ। ਲਓ ਜੀ ਸੱਜਣ ਜੀ, ਮਿੱਤਰੋ, ਅਮਲੋਹ ਤੋਂ ਕਰਕੇ ਕੰਮ ਚੱਲ ਪਿਆ ਵਾਪਸੀ, ਚੱਲ ਪਿਆ ਪਿੰਡ ਨੂੰ। ਕਿਉਂ ਬਾਈ?
ਹਾਂਜੀ, ਬਹੁਤ ਟਾਈਮ ਲਵਾਤਾ ਵਕੀਲ ਨੇ ਮਿੱਤਰੋ।
ਸਾਰੀ ਦਿਹਾੜੀ ਓ ਖਰਾਬ ਕਰਤੀ ਅੱਜ ਤਾਂ।
ਹੋਰ ਚੱਲ।
ਯਾਨੀ ਕਿ ਆਹ ਵਕੀਲ, ਯਾਨੀ ਕਿ ਬੰਦਾ ਬਹੁਤ ਵਧੀਆ ਬੰਦਾ, ਬਹੁਤ ਨਜਾਇਜ਼ ਬੰਦਾ ਵਧੀਆ ਮਿਲ ਗਿਆ।
ਤੂੰ ਤਾਂ ਕਹਿੰਦਾ ਤੂੰ ਉੱਠ ਖੜ, ਛੱਡ ਪਰੇ।
ਹੈਂ?
ਤੂੰ ਤਾਂ ਕਹਿੰਦਾ ਛੱਡ ਪਰੇ ਇਹਨੂੰ, ਚੱਲੀਏ।
ਉਹ ਮੈਂ
ਪਹਿਲਾਂ ਦੋ ਵਾਰ ਮੈਨੂੰ ਕਹਿੰਦਾ ਚੱਲ, ਇਹਨੂੰ ਨਹੀਂ ਆਉਂਦਾ ਕੁਛ।
ਹੋਰ ਪਤਾ ਵੀ ਗੱਲ, ਉਹ ਮੈਨੂੰ ਐ ਹੋ ਗਿਆ ਵੀ ਮਹਾ ਕਾਗਜ਼ ਉਹੀ ਫਰੋਲੀ ਜਾਂਦਾ ਹੈਗਾ। ਉਹ ਕਰੀ।
ਨਹੀਂ ਨਹੀਂ, ਸਾਊ ਹੈ ਉਹ ਸਾਊ, ਵੱਧ ਬੋਲਣ ਵਾਲਾ ਬੰਦਾ ਨਹੀਂ, ਉਹ ਘੱਟ ਬੋਲਣ ਵਾਲਾ। ਉਹ ਜਰਾ ਸਾਊ ਨਰਮ ਮੁੰਡਾ, ਨਰਮ ਮੁੰਡਾ ਜਿਹੀ ਹੈ ਨਾ।
ਮੈਂ ਤਾਂ ਇਹੀ ਕਿਹਾ ਮਹਾ ਵੀ ਆਪਣੇ ਕਾਗਜ਼ਾਂ ਨੂੰ ਦੇਖ ਕੇ ਕਹੀ ਜਾਂਦਾ ਵੀ ਨਹੀਂ, ਆਹ ਵੀ ਨਹੀਂ ਹੈਗਾ, ਆਹ ਵੀ ਨਹੀਂ ਹੈਗਾ, ਉਹ ਆਇਆ ਹੋਊਗਾ। ਮਹਾ ਲੱਗਦਾ ਮੈਨੂੰ ਐ ਵੀ ਟੋਨੀ ਹੁਣਾਂ ਕੋਲ ਫੇਰ ਜਾਣਾ ਪਊ ਲੱਗਦਾ।
ਨਹੀਂ, ਇੱਕ ਦੇਖ ਤੂੰ ਯਾਰ, ਨਹੀਂ ਜਾਣ ਨਹੀਂ ਪਛਾਣ ਨਹੀਂ, ਕੋਈ ਕਹਿੰਦਾ ਤਾਂ ਜੋ ਦੇਣਾ ਦੇ ਦੋ, ਨਹੀਂ ਕਹਿੰਦਾ ਤੁਹਾਡੀ ਮਰਜ਼ੀ ਹੈ, ਨਹੀਂ ਦੇਣੇ ਤਾਂ ਵੀ ਕੋਈ ਗੱਲ ਨਹੀਂ।
ਦੋ ਜੋ ਹਾਂ।
ਵਕੀਲ ਨਹੀਂ, ਇਹ ਕਿੱਥੇ ਤੇ ਲਾਉਂਦੇ ਨੇ ਕੱਪੜੇ।
ਅੱਛਾ, ਹੋਰ ਵੀ ਦੇਖ ਤੂੰ, ਜਿਹੜਾ ਆਪਾਂ ਕਿਹਾ ਵੀ ਹਾਂ ਭਾਈ ਅਸੀਂ ਮੁੜ ਕੇ ਪੈਸਾ ਦੇਣਾ, ਉਹ ਵੀ ਜਦੋਂ ਕਹਿੰਦਾ ਠੀਕ ਹੈ ਜੀ।
ਠੀਕ ਹੈ, ਫਿਰ 15 ਕਿਹਾ, 16 ਨਹੀਂ ਕਿਹਾ ਉਹ ਤੋਂ, ਕਹਿੰਦਾ ਕੋਈ ਗੱਲ ਨਹੀਂ, ਜੋ ਮਰਜ਼ੀ ਦੇ ਦੋ ਕਹਿੰਦਾ,
ਹਾਂ, 16 ਨਹੀਂ ਕਿਹਾ ਹੈਗਾ। ਮੈਂ ਤਾਂ ਊਂ ਜਾਣੀ ਕਿ ਵੀ ਤੈਂ, ਹਾਂ, ਮੈਂ ਤਾਂ ਐਂ ਦੀ ਮੈਂ ਕਿਹਾ ਚੱਲ 14 ਹੀ ਕਹਿ ਦਾਂਗੇ।
ਵੀ ਸੱਤ ਸੱਤ ਆਜੂ।
ਸੱਤ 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 ਸੱਤ।
ਮੈਂ ਤੈਨੂੰ ਦੱਸਾਂ, ਮੈਂ 16 ਕਹਿਣ ਲੱਗਿਆ ਸੀ ਵੀ ਅੱਠ ਅੱਠ ਆਜੂ।
ਹਾਂ ਹਾਂ, ਥੋੜਾ
ਹਾਂ,
ਚੱਲ
ਬੰਦਾ ਮੁੰਡਾ ਚੰਗਾ ਬਹੁਤ ਆ, ਇਹੋ ਜਿਹੇ ਬੰਦੇ ਤਰੱਕੀ ਕਰ ਦਿੰਦੇ ਨੇ ਜਿਹੜੇ ਉਹ ਅੜਕੇ ਬਹਿ ਜਾਣ ਪੈਸੇ ਨੂੰ।
ਨਾ, ਵਧੀਆ ਬੰਦਾ। ਹਾਂ ਹਾਂ, ਲੈ ਬਾਈ। ਹਾਂ,
ਫਿਰ ਦੇਖ ਤੈਨੂੰ ਪਤਾ ਮੈਂ ਹਰਖ ਜਾਣਾ ਦੀ ਆਪਾਂ ਕਰਨੀ ਨਹੀਂ ਸੀ, ਚਾਹੇ ਆਪਾਂ ਉਹ 15 ਦੀ ਅੜ ਜਾਂਦਾ ਮੰਨ ਲਾ ਪਹਿਲਾਂ ਹੀ, ਆਪਾਂ ਕਹਿਣਾ ਛੱਡੋ ਪਰੇ ਨੂੰ, ਕਿੱਥੇ ਉਹਦੇ ਨਾਲ ਆਪਾਂ ਲਿਆਕਤ ਨਾਲ ਫਿਰ ਗੱਲ ਹੁੰਦੀ ਜਾਂ ਬੰਦਾ ਕਹਿੰਦਾ ਯਾਰ ਵੀਰੇ ਕਹਿੰਦਾ
ਨਾ ਨਾ, ਛੱਡੋ ਪਰੇ। ਬਿਲਕੁਲ ਬਿਲਕੁਲ। ਨਾ ਗਾਹਾਂ ਨੂੰ ਆਪਾਂ ਨੂੰ ਐ ਹੋਗਾ ਵੀ ਗਾਹਾਂ ਨੂੰ ਕੰਮ ਹੋਵੇ, ਆਪਾਂ ਹੱਸ ਕੇ ਕਹਾਂਗੇ ਬੰਦੇ ਨੂੰ, ਹਾਂ ਵੀ ਆਹ ਉਹਦੇ ਕੋਲ ਜਾਓ ਬੰਦੇ ਕੋਲੇ,
ਤੇ ਤੂੰ ਨਾਲ ਐ ਵੀ ਕਿਹਾ ਨਾ, ਕਹਿੰਦਾ ਨਹੀਂ ਦੇਣੇ ਤਾਂ ਵੀ ਕੋਈ ਗੱਲ ਨਹੀਂ।
ਤਾਂ ਵੀ ਕੋਈ ਗੱਲ ਨਹੀਂ।
ਅਗਲਾ ਕਹਿੰਦਾ ਯਾਰ ਮੈਂ ਇਹਨਾਂ ਤੋਂ ਕੀ ਲੈਣਾ, ਉਹੀ ਦੇ ਲਾ।
ਹਾਂ,
ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਇਹਦੇ ਚੱਲਦੇ ਆ, ਉਹੀ ਖੜੇ ਖੜੇ ਮੈਂ ਉਹੀ ਫਿਰੀ ਜਾਂਦੇ ਆਪਾਂ, ਧੱਕੇ ਜਿਹੇ ਖਾਂਦੇ ਉੱਧਰ ਫਿਰ ਉੱਧਰ ਜਾ।
ਬਸ ਉਹੀ ਕਹਦਾ। ਹਾਂ ਹਾਂ ਹਾਂ। ਚਲੋ ਮਿਲਦੇ ਮਿੱਤਰੋ ਗਾਹਾਂ ਜਾ ਕੇ।
ਓਕੇ।
ਲਓ ਜੀ, ਬਿੰਦਰ ਨੂੰ ਲਾਤਾ ਮਿੱਤਰੋ। ਹੁਣ ਪਾਤੇ ਚੱਲੇ ਆਪਾਂ ਮਲੇਰਕੋਟਲੇ ਨੂੰ, ਚੱਲਦੇ ਆ ਮਲੇਰਕੋਟਲੇ, ਬੈਂਕ ਦੇ ਕੰਮ ਆ ਇੱਕ। ਬੈਂਕ ਜਾ ਕੇ ਆਉਣਾ ਗਾ, ਬੈਂਕ ਦੇ ਕੰਮ ਕਰੀਏ। ਦੇਖਦੇ ਆਂ ਵੀ ਹੋਰ ਕੀ ਕੰਮ ਨੇ ਇੱਕ ਦੋ ਕਰਦੇ, ਉਹ ਕਰਾਂਗੇ।
ਪਹੁੰਚ ਗਏ ਮੰਨਵੀਂ। ਮੰਨਵੀਂ ਤੋਂ ਚੱਲਾਂਗੇ ਬਾਹਰ ਬਾਹਰ ਦੀ ਮੁੱਲਾਂਪੁਰ ਹੋ ਕੇ ਮਲੇਰਕੋਟਲਾ। ਲਓ ਜੀ ਬੇਲੀਓ, ਮਲੇਰਕੋਟਲੇ ਪਹੁੰਚ ਗਏ ਮਿੱਤਰੋ। ਅਸੀਂ ਪਹੁੰਚ ਗਏ ਮਲੇਰਕੋਟਲੇ ਜਰਗ ਰੋਡ ਤੇ। ਚੱਲਦੇ ਹਾਂ ਬੈਂਕ 'ਚ ਨੂੰ। ਪਹਿਲਾਂ ਬੈਂਕ ਜਾਵਾਂਗੇ, ਫਿਰ ਜਾਵਾਂਗੇ ਬੱਸ ਸਟੈਂਡ। ਮਿਲਣਾ ਮਿੱਤਰਾਂ ਨੂੰ ਉੱਥੇ, ਇੱਕ ਦੋ ਬੰਦੇ ਆਪਣੇ ਬੱਸ ਸਟੈਂਡ ਮਿਲਾਂਗੇ। ਬੈਂਕ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਵੀਡੀਓ ਅਲਾਊਡ ਨਹੀਂ ਹੈਗੀ ਉੱਥੇ, ਵੀਡੀਓ ਚਲਾਉਂਦੇ ਨਹੀਂ ਹੈਗੇ, ਬਸ ਬੰਦ ਕਰਾਂਗੇ ਉੱਥੇ। ਤੁਹਾਨੂੰ ਜਾ ਕੇ ਹੁਣ ਸਿੱਧਾ ਮਿਲਾਂਗੇ ਬੱਸ ਸਟੈਂਡ 'ਚ। ਜੇ ਰਸਤੇ 'ਚ ਕੋਈ ਬੇਲੀ ਮਿਲ ਗਿਆ, ਉਹਦੇ ਨਾਲ ਗੱਲਬਾਤ ਕਰਾਂਗੇ, ਦੇਖਦੇ ਹਾਂ ਕਿ ਖਾਣੇ ਪੀਣੇ ਕੁਛ। ਲਓ ਜੀ ਸੱਜਣੋ, ਪਹੁੰਚ ਗਿਆ ਬੱਸ ਸਟੈਂਡ। ਮਿਲਾਂਗੇ ਤੇ ਅਸ਼ਰਫ ਨੂੰ, ਅਸ਼ਰਫ ਤੋਂ ਪੀਵਾਂਗੇ ਜੂਸ। 5-7 ਮਿੰਟ ਮਾਰਾਂਗੇ ਗੱਲਾਂ ਬਾਤਾਂ, ਫੇਰ ਪਾਵਾਂਗੇ ਚਾਲੇ। ਪਿੰਡ ਨੂੰ ਫਿਰ ਪਾਵਾਂਗੇ ਚਾਲੇ, ਮਿਲ ਕੇ ਅਸ਼ਰਫ ਨੂੰ। ਇਹ ਮੀਆਂ ਜੀ ਗਏ ਹੋਏ ਨੇ ਨਮਾਜ਼ ਪੜ੍ਹਨ। ਨਮਾਜ਼ ਪੜ੍ਹ ਕੇ ਆਏ ਨੇ, ਮਿਲ ਕੇ ਜੂਸ ਪੀ ਕੇ ਫਿਰ ਚੱਲਦੇ ਹਾਂ। ਸਾਹਮਣੇ ਖੜ੍ਹੀ ਆਪਣੀ ਗੱਡੀ। ਇਹ ਆ ਮਲੇਰਕੋਟਲਾ ਬੱਸ ਸਟੈਂਡ। ਲਓ ਜੀ ਸੱਜਣੋ, ਜੂਸ ਜਾਸ ਪੀ ਕੇ, ਕਰਕੇ ਗੱਲਾਂ ਬਾਤਾਂ ਅਸ਼ਰਫ ਕੋਲੋਂ ਚੱਲ ਪਏ ਆਂ। ਉੱਥੇ ਵੀਡੀਓ ਨਾ ਬਣਾਉਣ ਦਾ ਕਾਰਨ ਉੱਥੇ ਬੰਦੇ ਕਾਫੀ ਜ਼ਿਆਦਾ ਆ ਗਏ ਸੀਗੇ। ਉਹ ਕਹਿੰਦੇ ਸਾਨੂੰ ਵੀ ਵੀਡੀਓ 'ਚ ਆਉਣਾ ਨਹੀਂ ਹੈਗਾ ਸੀ, ਫਿਰ ਆਪਾਂ ਨੇ ਬਣਾਈ ਹੋਈ ਨਹੀਂ ਹੈਗੀ। ਤੇ ਹੁਣ ਚੱਲਦੇ ਆਂ ਬਾਬੂ ਸਰਵਿਸ ਸਟੇਸ਼ਨ, ਉੱਥੇ ਗੱਡੀ ਵਾਸ਼ ਕਰਾਉਂਦੇ ਆਂ, ਫਿਰ ਪਾਵਾਂਗੇ ਚਾਲੇ ਪਿੰਡ ਨੂੰ ਤੇ ਚੱਲਾਂਗੇ ਘਰ ਨੂੰ। ਜੇ ਕੋਈ ਹੋਰ ਸੁਨੇਹਾ ਆ ਗਿਆ ਘਰੋਂ, ਫਿਰ ਦੇਖੋ ਕੋਈ ਕੰਮ ਕਾਰ ਹੋਰ ਨਿਕਲਿਆ ਜੇ। ਚੱਲਦੇ ਆਂ ਹੁਣ ਬਾਬੂ ਦੇ ਸਰਵਿਸ ਸਟੇਸ਼ਨ ਤੇ।
ਲਓ ਸੱਜਣੋ, ਆ ਗਿਆ ਬਾਬੂ ਦਾ ਸਰਵਿਸ ਸਟੇਸ਼ਨ। ਇੱਥੇ ਕਰਵਾਵਾਂਗੇ ਗੱਡੀ ਵਾਸ਼। ਗੱਡੀ ਕਰਵਾ ਕੇ ਵਾਸ਼, ਅੰਦਰੋਂ ਵੈਕਿਊਮ ਵੂਕਿਊਮ ਕਰਵਾ ਕੇ ਬਣਵਾਵਾਂਗੇ ਸੋਹਣੀ ਜਿਹੀ ਗੱਡੀ ਅੱਜ। ਲਓ ਵੀ ਸੱਜਣੋ, ਇਹ ਆ ਸਾਡਾ ਬਾਬੂ, ਬਾਬੂ ਸਰਵਿਸ ਵਾਲਾ। ਹੈਂ, ਬਣ ਗਿਆ ਸਾਡਾ ਬਾਬੂ, ਬਾਬੂ ਹੀ ਬਣ ਗਿਆ ਇਹ। ਚਲੋ, ਪਰਮਾਤਮਾ ਇਹਨੂੰ ਹੋਰ ਵੀ ਤਰੱਕੀਆਂ ਬਖਸ਼ੇ। ਚੱਲੇ ਬਾਬੂ।
ਠੀਕ ਆ, ਵਧੀਆ।
ਵਧੀਆ। ਇਹ ਹੈ ਮਿੱਤਰੋ ਸਾਡਾ ਬਾਬੂ, ਸਾਡਾ ਜੁੱਟ ਹੈ, ਸਾਡਾ ਬੇਲੀ ਹੈ, ਸਾਡਾ ਬੇਲੀ ਇਹ। ਲਓ ਵੀ ਮਿੱਤਰੋ, ਗੱਡੀ ਲੱਗ ਗਿਆ ਧੋਣ ਵਾਸਤੇ। ਚਿੰਬੜ ਗਏ ਨੇ ਬੰਦੇ ਸਾਡੇ ਗੱਡੀ ਨੂੰ। ਬਹੁਤ ਦਿਨਾਂ ਬਾਅਦ ਗੱਡੀ ਤੇ ਪਾਣੀ ਮਰਵਾਇਆ, ਅੰਦਰੋਂ ਬਹੁਤ ਜ਼ਿਆਦਾ ਗੰਦੀ ਹੋ ਗਈ ਸੀ ਨਾ। ਲਓ ਜੀ ਮਿੱਤਰੋ, ਗੱਡੀ ਧਵਾ ਲਈ ਹੈ। ਧਵਾ ਕੇ ਗੱਡੀ ਪਾ ਤੇ ਚਾਲੇ ਪਿੰਡ ਨੂੰ। ਦੇਖਦੇ ਹਾਂ ਕੋਈ ਪਿੰਡ ਦਾ ਕੋਈ ਯਾਰ ਬੇਲੀ ਜਰਗ ਰੋਡ ਤੇ ਖੜ੍ਹਾ ਮਿਲ ਗਿਆ। ਪਾਤਸ਼ਾਹ ਵਾਹਿਗੁਰੂ। ਜਰਗ ਰੋਡ ਤੇ ਖੜ੍ਹਾ ਮਿਲ ਗਿਆ, ਉਹਨੂੰ ਲੈ ਲਾਂਗੇ ਨਾਲ। ਜੇ ਨਾ ਕੋਈ ਹੋਇਆ, ਫਿਰ ਇਕੱਲੇ ਹੀ, ਫਿਰ ਸੱਜਣ ਇਕੱਲੇ ਹੀ ਬੁੱਕਣਗੇ। ਇਹ ਹੈ ਮਿੱਤਰੋ, ਹਲੇ ਨਵੇਂ ਨਵੇਂ ਵੀਡੀਓ ਬਣਾਉਣ ਲੱਗੇ ਆ, ਹਲੇ ਨਾ ਉਹ ਪਿਆ ਨੀਗਾ। ਇਹ ਹੈ ਸਾਡਾ ਲੁਧਿਆਣੇ ਵਾਲਾ ਪੁਲ, ਜਰਗ ਰੋਡ ਤੇ ਜਿਹੜਾ ਨਵਾਂ ਬਣਿਆ। ਇਹ ਪੁਲ ਦਾ ਵਿਚਾਰੀ ਦੋ ਤਿੰਨ ਵਾਰ ਮੁਰੰਮਤ ਹੋ ਗਈ ਹੈ ਬਣਦੇ ਸਾਰ। ਲਓ ਵੀ ਬੇਲੀਓ, ਗਰਮਾ ਗਰਮ ਖਾ ਰਹੇ ਹਾਂ ਜਲੇਬੀ। ਠੰਡ ਲੱਗ ਰਹੀ ਸੀਗੀ, ਚੱਲਦੇ ਚੱਲਦੇ ਜਲੇਬੀਆਂ ਵਾਲਾ ਖੜ੍ਹਾ ਦੇਖ ਕੇ ਮੈਂ ਕਿਹਾ ਖਾਂਦੇ ਹਾਂ ਗਰਮਾ ਗਰਮ ਜਲੇਬੀ। ਲਓ ਜੀ ਮਿੱਤਰੋ, ਜਲੇਬੀਆਂ ਜਲੂਬੀਆਂ ਖਾ ਕੇ, ਜਿਹੜੇ ਕੰਮ ਕਾਰ ਕਰਨੇ ਸੀ ਕਰਕੇ ਚੱਲ ਪਏ ਆ ਘਰ ਨੂੰ। ਘਰ ਜਾ ਕਰ ਕਰਾਂਗੇ ਰਹਿਰਾਸ ਸਾਹਿਬ ਦਾ ਪਾਠ, ਫਿਰ ਛਕਾਂਗੇ ਪ੍ਰਸਾਦੇ।
ਲਓ ਜੀ ਬੇਲਿਓ, ਜਿੱਥੇ ਰੁੜਕੀ ਥੋੜ੍ਹਾ ਜਿਹਾ ਕੰਮ ਸੀਗਾ, ਰੁਕਣਾ ਸੀਗਾ, ਟਾਇਲਟ ਸੀਟ ਚੱਕਣੀ ਸੀਗੀ, ਉਹ ਪਤੰਦਰ ਦੁਕਾਨ ਬੰਦ ਕਰਕੇ ਉਹ ਵੀ ਸੁਬਾਹ ਤੇ ਗਿਆ ਕੰਮ। ਓਕੇ ਸੱਜਣੋ, ਪਹੁੰਚ ਚੁੱਕੇ ਆ ਪਿੰਡ। ਵੀਡੀਓ ਦਾ ਕਰਨ ਲੱਗੇ ਐਂਡ। ਜੇ ਵੀਡੀਓ ਵਧੀਆ ਲੱਗੀ, Like, Share ਅਤੇ Comment ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ Subscribe ਜਰੂਰ ਕਰਿਓ।